ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਸ਼ੌਂਕੀ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਇਸ ਟਾਈਮ ਛੱਤ ਤੇ ਆਇਆ, ਦੇਖ ਸਕਦੇ ਹੋ ਜੀ ਕਬੂਤਰ ਆਪਣੇ ਆ। ਬਾਕੀ ਤਿੰਨ ਕਬੂਤਰ ਉਡਾਏ ਆ, ਇੱਕ ਆਹ ਦੇਖ ਲਓ, ਤਿੰਨੇ ਇਕੱਠੇ ਆ ਜੀ, ਤਿੰਨੇ ਹੀ। ਉਹ ਸੂਰਜ ਵੱਲ ਜਾਂਦੇ ਤਿੰਨੇ ਹੀ। ਤੇ ਮਾਸਾ ਹਾਈਟ ਤੇ ਹੋਇਆ, ਜਦੋਂ ਮਾਸਾ ਹੋਰ ਹਾਈਟ ਤੇ ਹੋਏਗਾ ਤੁਹਾਨੂੰ ਕਰਾਵਾਂਗੇ ਜੀ ਸ਼ੌਂਕ। ਆ ਲਓ ਜਨਾਬ, ਅਟੈਕ ਹੋ ਗਿਆ ਇੱਲ ਦਾ। ਤੇ ਆਹ ਦੇਖ ਲਓ ਕਬੂਤਰ ਸਪੀਡ 'ਚ ਆ। ਆਹ ਦੇਖੋ, ਆਹ ਤੇ ਪੂਰਾ ਸਪੀਡ 'ਚ ਆ ਗਿਆ। ਦੇਖੋ, ਆਹ ਚੈੱਕ ਕਰੋ, ਵਾਹਵਾ ਜ਼ੋਰ ਮਾਰ ਕੇ ਹਾਈਟ 'ਚ ਚੜ੍ਹ ਗਿਆ ਸੀ। ਤੇ ਤੁਹਾਨੂੰ ਸ਼ੌਂਕ ਨਹੀਂ ਕਰਾ ਪਾਇਆ ਕਿਉਂਕਿ ਇੱਲ ਪੈ ਗਈ ਤੇ ਆਪਾਂ ਚੀਕਾਂ ਮਾਰਦੇ ਰਹੇ ਕਿਤੇ ਇੱਲ ਫੜ ਕੇ ਨਾ ਲੈ ਜੇ। ਤੇ ਬਾਕੀ ਆਹ ਇੱਕ ਆਹ ਪਿਸਟਲ ਏ ਹਾਈਟ ਤੇ, ਇੱਕ ਆਹ ਬਹਿ ਗਈ। ਨਹੀਂ, ਆਹ ਰੱਤਾ ਤੇ ਆਹ ਲੀਲੀ ਮਲਵੈਣ ਬਹਿ ਗਈ ਆ ਤੇ ਪਿਸਟਲ ਰਹਿ ਗਈ ਆ, ਥੋੜ੍ਹੀ ਹਾਈਟ ਤੇ ਆ। ਇਹ ਤਾਂਹ ਚੜ੍ਹ ਗਈ ਇਹਨੂੰ ਦੇਖ ਕੇ। ਤੇ ਆਹ ਸਪੀਡ ਸਪੀਡ 'ਚ ਇਹਦੇ ਹਲੇ ਕਿੱਦਾਂ ਪਾਟੀ ਆ। ਆਹ ਦੇਖ ਸਕਦੇ, ਫੁੱਲ ਜ਼ੋਰ ਮਾਰਿਆ ਇਹਨੇ ਤੇ ਰੱਤੇ ਨੇ ਵੀ। ਤੁਹਾਨੂੰ ਲਾਗੇ ਦੇ ਜਾ ਕੇ ਦੋਨਾਂ ਦੇ ਸ਼ੌਂਕ ਕਰਾਨੇ ਆ ਜੀ। ਆਹ ਦੇਖ ਲਓ ਜੀ ਆਪਣੀ ਲੀਲੀ, ਫੁੱਲ ਜ਼ੋਰ ਮਾਰਿਆ। ਉੱਤੇ ਫੇਰ ਇੱਲ ਆ ਗਈ, ਆਹ ਦੇਖ ਲਓ, ਉਹ ਜਾਂਦੀ ਇੱਲ। ਤੇ ਆਹ ਦੇਖ ਲਓ, ਫੇਰ ਪੈ ਗਈ। ਤੇ ਆਹ ਪਿਸਟਲ ਤੇ ਆਹ ਰੱਤਾ ਵੀ ਦੇਖ ਲਓ ਆਪਣਾ। ਚੈੱਕ ਕਰ ਲਓ, ਪਰ ਦੋਨਾਂ ਨੇ ਥੱਲੇ ਸੁੱਟੇ ਆ। ਆਹ ਗੁੜਕਣ ਵੀ ਦਾ ਤੇ ਇਹ ਵੀ ਆ ਨੀਵੀਂ ਨੀਵੀਂ ਘੁੰਮਣ ਪਈ। ਟਾਵਰ ਕਿ ਜਿੰਨੀ ਹੈ, ਦੋ ਟਾਵਰ। ਜਦੋਂ ਇਹ ਵੀ ਬਹੇਗੀ ਤੁਹਾਨੂੰ ਕਰਾਵਾਂਗੇ ਜੀ ਸ਼ੌਂਕ। ਚਲੋ ਜੀ, ਕਰਾਨੇ ਤੁਹਾਨੂੰ ਸ਼ੌਂਕ। ਆ ਲਓ ਜਨਾਬ, ਆਹ ਮਲਵਈ ਕਬੂਤਰ ਕੱਢਤੇ ਆ ਤੇ ਆਹ ਵੀ ਆ ਗਈ ਆ। ਲੈਂਡਿੰਗ ਦਾ ਕਰ ਲਓ ਸ਼ੌਂਕ। ਤੁਹਾਡੇ ਸਾਹਮਣੇ ਇੱਲ ਆਈ ਸੀ, ਇੱਕ ਵਾਰੀ ਫੇਰ ਪੈ ਗਈ ਆ। ਤੇ ਆ ਹੁਣ ਲੈਂਡਿੰਗ ਦਾ ਵੀ ਸ਼ੌਂਕ ਕਰ ਲਓ। ਆਹ ਦੇਖ ਲਓ, ਆ ਜਾ ਗਈ, ਉਹ ਚੱਲ ਗਈ। ਇਹ ਬਹਿ ਗਈ, ਠਾਪੇ ਮਾਰਨ ਡਈ ਆ ਜੀ। ਇਹ ਬਹਿ ਗਈ, ਬਹਿ ਗਈ, ਬਹਿ ਗਈ। ਇਹ ਫੇਰ ਨਹੀਂ ਬੈਠੀ, ਬਹਿ ਗਈ। ਆਹ ਬਹਿ ਗਈ। ਫੁੱਲ ਜ਼ੋਰ ਮਾਰਿਆ ਇਹਨੇ, ਚੈੱਕ ਕਰ ਲਓ। ਆ ਜੀ ਪਿਸਟਲ ਆਪਣੀ। ਆ ਮਲਵਈ ਤੇ ਦੇਸੀ ਕੱਢੇ ਆ, ਉਹ ਫੈਂਸੀ, ਮਲਵਈ ਤੇ ਫੈਂਸੀ ਵੀ ਕੱਢ ਦੇ ਇੱਧਰ।
ਤੇ ਇੱਧਰ اپنے آ بچے وی کڈھ تے ملوئیاں نے، ਆਂਡੇ ਊਂਡੇ ਦਵਾ ਤੇ ਆ ਇੱਧਰ ਵੀ। ਬਾਕੀ ਸਾਰੇ ਆਂਡੇ ਦਵਾ ਤੇ ਇੱਧਰ ਵੀ। ਤੇ ਜੇ ਤੇ ਆਹ ਜਿਹੜਾ ਆਂਡਾ ਇਹਦੇ 'ਚ ਨਿਕਲਿਆ ਨਰ, ਤੇ ਆਹ ਬੱਚੇ ਨੂੰ ਕਰਾਂਗੇ ਆਪਾਂ ਹੈਂਡ ਟੇਮ। ਆ ਬਾਕੀ ਆਪਣੇ ਸਾਰੇ ਦੇਸੀ ਕਬੂਤਰ। ਆਹ ਆਪਣੀਆਂ ਫਿੰਚਾਂ, ਆ ਬੱਜੀ ਤੇ ਆਹ ਟੈਡੀ ਮਾਦੀ। ਬਾਕੀ ਆ ਸਾਰੇ ਕਬੂਤਰ। ਤੇ ਆਪਣੀ ਆ ਪੱਠੀ ਜਿਹੜੀ ਚਾੜੀ, ਇਹਦੀ ਅੱਖ 'ਚ ਮਾੜਾ ਜਿਹਾ ਫਾਲਟ ਪੈ ਗਿਆ ਸੀ ਗਰਮੀ ਨਾਲ, ਚਲੋ ਹੁਣ ਠੀਕ ਹੋ ਗਈ ਆ। ਤੇ ਬਾਕੀ ਆ ਪੱਠੀ ਚਲੋ ਕਾਲੀ ਧੌਣ ਦੀ ਆ। ਉਹ ਆਪਣੇ ਸਾਰੇ ਆਹ ਜਿਹੜਾ ਬੱਚਾ ਆਪਣਾ ਰੱਤਾ ਮਲਵਈ, ਇਹ ਇੱਧਰ ਤਾਂ ਛੱਡਿਆ ਕਿ ਉੱਧਰ ਮੈਂ ਕਿਹਾ ਕਿਤੇ ਦੂਸਰੇ ਕਬੂਤਰ ਮਾਰ ਨਾ ਦੇਣ, ਇਹਨਾਂ ਦਾ ਮਾਂ ਪਿਓ ਇੱਧਰ ਹੀ ਨਾ, ਤਾਂ ਕਰਕੇ। ਤੇ ਆ ਬਾਕੀ ਇਹਦਾ ਦੇਖ ਲਓ, ਇਹਨੂੰ ਹਵੇਲੀ ਲੈ ਕੇ ਜਾਣਾ ਵਾ। ਹਵੇਲੀ ਇਹ ਫਿਰ ਇਹਨਾਂ ਦਾ ਉਡਾ ਕੇ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਜਿਹੜਾ ਉਹ ਵੱਡਾ ਰੱਤਾ ਇਹਦਾ ਭਰਾ ਵਾ, ਉਹ ਵੱਡਾ ਭਰਾ ਇਹਦਾ, ਤੇ ਇਹਦਾ ਨਿੱਕਾ ਭਰਾ ਏ। ਬਾਕੀ ਆਹ ਵੀ ਦੇਖ ਲਓ, ਲਾਖਿਆਂ ਦਾ ਬੱਚਾ ਨਿਕਲ ਗਿਆ ਇੱਥੋਂ। ਤੇ ਆਹ ਸਾਰੇ ਆਪਣੇ ਬਾਕੀ ਆ ਕਬੂਤਰ ਆ। ਇੱਧਰ ਵੀ ਆਂਡਾ ਦੇ ਦਿੱਤਾ। ਤੇ ਅੱਜ ਤੁਹਾਨੂੰ ਆਪਾਂ ਆਪਣੇ ਹਵੇਲੀ ਕਬੂਤਰ ਉਡਾ ਕੇ ਸ਼ੌਂਕ ਕਰਾਵਾਂਗੇ। ਕਮੈਂਟ ਕਰਕੇ ਦੱਸਿਓ ਕਿ ਵਧੀਆ ਉੱਡਦੇ ਆ। ਚਲੋ ਚੱਲਦੇ ਆਂ ਜੀ ਹਵੇਲੀ। ਆ ਲਓ ਜਨਾਬ, ਮੈਂ ਹਵੇਲੀ ਆ ਗਿਆ। ਆ ਤਿੰਨ ਕਬੂਤਰ ਆ ਵਾ ਤੇ ਇੱਕ ਆ ਉਹ ਜਾਣਦਾ। ਤੇ ਆ ਚਾਰੇ ਇਕੱਠੇ ਹੋਣ ਡਏ ਆ ਹੁਣ। ਆ ਦੇਖ ਲਓ, ਇੱਕ ਆ ਵਾ ਤੇ ਤਿੰਨ ਆ, ਚਾਰੇ ਇਕੱਠੇ ਹੋ ਗਏ ਆ ਹੁਣ। ਤੇ ਜਦੋਂ ਹਾਈਟ ਤੇ ਜਾਣਗੇ, ਤੁਹਾਨੂੰ ਕਰਾਵਾਂਗੇ ਜੀ ਸ਼ੌਂਕ। ਆ ਲਓ ਜਨਾਬ, ਬੱਚੇ ਚੜ੍ਹ ਗਏ ਹਾਈਟ ਤੇ। ਉਹ ਲੱਭਣੇ ਨੇ ਮਾਸਾ ਮਾਸਾ। ਅੱਜ ਹੁਣ ਕੀਤਾ। ਜਦੋਂ ਹੋਰ ਹਾਈਟ ਤੇ ਚੜ੍ਹ ਜਾਣਗੇ, ਫੇਰ ਤੁਹਾਨੂੰ ਕਰਾਵਾਂਗੇ ਸ਼ੌਂਕ। ਆ ਲਓ ਜਨਾਬ, ਬੱਚੇ ਹੋਰ ਹਾਈਟ ਤੇ ਚੜ੍ਹ ਗਏ ਆ, ਉਹ ਦੇਖ ਲਓ। ਤੇ ਆਹ ਗੋਲਡਨ ਤੇ ਪੂਰਾ ਚੜ੍ਹ ਗਿਆ ਨਾ, ਉਹ ਦੇਖ ਲਓ। ਆਹ ਦੇਖ ਲਓ, ਆਹ ਗੋਲਡਨ ਤੇ ਉਹ ਤਿੰਨ ਆ, ਦੇਖ ਲਓ, ਚਾਰੇ ਹੀ ਆ ਜੇ। ਤੇ ਤੁਹਾਨੂੰ ਬਿਨਾਂ ਜ਼ੂਮ ਤੇ ਦੇਖ ਲਓ, ਇਹ ਆਓ ਚੈੱਕ ਕਰ ਲਓ। ਤੇ ਜਦੋਂ ਬਹਿਣਗੇ ਤੁਹਾਨੂੰ ਸ਼ੌਂਕ ਕਰਾਵਾਂਗੇ।
ਆ ਬਾਕੀ ਆ ਪੰਜ ਕਬੂਤਰ ਨੀਵੇਂ ਆ ਗئے ਆ, ਇਹ ਆ ਬਹਿ ਗਏ ਆ, ਆਹ ਚੈੱਕ ਕਰ ਲਓ। ਇਹ اک ਤੇ ਆ ਗਿਆ, ਆਹ اک ਬਹਿ ਗਿਆ, ਆਹ ਦੋ ਬਹਿ ਗਿਆ। ਇਹ ਆ ਦੂਜਾ ਬਹਿ ਗਿਆ ਆਪਣਾ। ਤੇ ਆਹ ਤੀਜਾ, ਇਹ ਆ ਤੀਜਾ ਬਹਿ ਗਿਆ, ਇਹ ਆ ਚੌਥਾ ਬਹਿ ਗਿਆ ਤੇ ਆ ਪੰਜਵਾਂ। ਸਾਰੇ ਬੱਚੇ ਬਹਿ ਗਏ ਆਪਣੇ। ਤੇ ਆਹ ਦੇਖ ਲਓ, ਇਹ ਉਹ ਆ ਜਿਹੜੇ ਸਭ ਤੋਂ ਪਹਿਲਾਂ ਉਡਾਏ। ਬਾਕੀ اک ਆ ਚੀਨਾ ਨਰ ਮਲਵਈ, ਇਹ ਵੀ ਸਰ ਕੀਤਾ ਵਾ, ਇਹਦੇ ਵੀ ਗੁੱਲੇ ਆ ਗਏ, ਇਹਨੂੰ ਵੀ ਉਡਾਵਾਂ ਕਰਾਂਗੇ। ਤੇ ਆ ਬਾਕੀ ਉਹ ਬੈਠੇ ਆ ਗੋਲਡਨ, ਦੇਖ ਲਓ, ਬਿਲਕੁਲ ਛੋਟਾ ਜਿਹਾ ਬੱਚਾ, ਉਹ ਜਿਹੜਾ ਨੁੱਕਰ ਤੇ ਬੈਠਾ ਤੇ ਸਭ ਤੋਂ ਵੱਧ ਬੰਦੀ ਖੁੱਭਦਾ। ਤੇ ਬਾਕੀ ਆਪਣੇ ਉਹਦੇ ਉਹ ਨੁੱਕਰ ਤੇ ਨਜ਼ਰ ਆਂਦੇ ਨੇ ਦੋ ਕਬੂਤਰ। ਤੇ ਆ ਬਾਕੀ ਤੁਹਾਡੇ ਸਾਹਮਣੇ ਆ ਆਪਣੇ ਚਿੱਟੇ ਮੁਰਗੇ, ਜਿਹੜੇ ਤੁਸੀਂ ਦੇਖਦੇ ਹੁੰਦੇ ਸੀ ਪਹਿਲਾਂ, ਹੁਣ ਦੇਖੋ ਕਿੱਡੇ ਕਿੱਡੇ ਵੱਡੇ ਹੋਏ ਆ। ਚੈੱਕ ਕਰ ਲਓ, ਚੈੱਕ ਕਰੋ। ਅਜੇ ਤਾਂ ਇਹਨਾਂ ਨੇ ਵੱਡਾ ਹੋਣਾ। ਇੱਕ ਆਹ ਪਿਛਲੀ ਮੁਰਗੀ ਹੈ ਤੇ ਅਗਲਾ ਮੁਰਗਾ। ਆ ਦੇਖ ਸਕਦੇ ਹੋ ਜਾਨਵਰ ਆਪਣੇ ਸਾਰੇ। ਆ ਇੱਕ ਦੋ ਛਤਰੀਆਂ ਵੀ ਉੱਚੀ ਕਰਤੀ, ਵੱਡਾ ਡੰਡਾ ਲਾ ਤਾ ਇਹਨੂੰ ਤੇ ਇਹ ਵੀ ਉੱਚੀ ਕਰਤੀ ਆ, ਦੇਖ ਲਓ। ਹੁਣ ਉੱਥੇ ਇੱਕੋ ਹੀ ਰਹਿ ਗਿਆ ਵਾ। ਇਹਦੇ ਕੱਟ ਪਰ ਇਹਦੇ ਵੀ ਆਪੇ ਝੜ ਕੇ ਸਰ ਹੁੰਦੇ ਆ। ਬਾਕੀ ਤੁਸੀਂ ਆਪਣੇ ਜਾਨਵਰ ਦੇਖ ਲਓ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਆਪਾਂ ਆਪਣੀ ਅਗਲੀ ਵੀਡੀਓ ਦਿਖਾਈਏ।